ਹਾਂਜੀ, ਕਿਵੇਂ ਹੋ? ਇਸ ਵਕਤ ਪਰਥ ਦੇ ਸਵੇਰ ਦੇ ਛੇ ਵਜੇ ਆ ਤੇ ਮੈਂ ਤੁਹਾਨੂੰ ਇੱਕ ਹੋਰ ਸਟਰੀਟ ਦਾ ਦ੍ਰਿਸ਼ ਦਿਖਾਉਣਾ ਵਾ। ਆ ਦੇਖੋ, ਇੱਕ ਗਲੀ ਆ। ਦੇਖੋ ਗੱਲਬਾਤ, ਸਫਾਈ ਦੇਖੋ, ਨਜ਼ਾਰਾ ਦੇਖੋ। ਤੇ ਦੂਜੇ ਪਾਸੇ ਆ ਗਰਾਊਂਡ ਆ। ਇਹ ਤਾਂ ਬਹੁਤ ਛੋਟੀ ਜੀ ਗਰਾਊਂਡ ਆ ਹਜੇ, ਪਰ ਦੇਖੋ ਤੁਸੀਂ ਸਫਾਈ ਦਾ ਸਿਸਟਮ ਦੇਖੋ। ਆ ਪਾਥਵੇ ਆ, ਵਾਕਵੇ ਕਹਿ ਲਓ ਇਹਨੂੰ, ਜਿਹੜਾ ਪਾਥਵੇ ਬਣਿਆ ਹੋਇਆ ਵਾ ਦੌੜਨ ਲਈ ਤੇ ਇੱਥੇ ਸਾਈਕਲ ਚਲਾਉਣ ਲਈ, ਤੇ ਆਹ ਦੂਜੀਆਂ ਦੋ ਸੜਕਾਂ ਆਉਣ ਜਾਣ ਲਈ। ਦੇਖੋ ਗਲੀ ਕਿੰਨੀ ਸਾਫ਼ ਆ, ਬੂਟੇ ਲੱਗੇ ਹੋਏ ਦੇਖੋ ਕਿੰਨੇ ਤਰਤੀਬ ਨਾਲ, ਹਰ ਚੀਜ਼ ਕਿੰਨੀ ਤਰਤੀਬ ਨਾਲ। ਦੇਖੋ ਸਵੇਰ ਦਾ ਛੇ ਦਾ ਦ੍ਰਿਸ਼ ਆ। ਦੇਖੋ ਕਿਆ ਮਾਹੌਲ ਆ, ਕਿੰਨੀ ਖੂਬਸੂਰਤ ਜਿਹੜੀ ਆ ਉਹ ਸਫਾਈ ਆ ਤੇ ਗੱਲਬਾਤ ਆ। ਇਹ ਵੀਡੀਓ ਪਰਥ ਆਸਟਰੇਲੀਆ ਤੁਸੀਂ ਤੁਹਾਡੇ ਵਾਸਤੇ। Thank you video watch ਕਰਨ ਲਈ।